ਪੰਜਾਬ ਦੇ ਵਿੱਚ ਕਿਸਾਨੀ ਦੇ ਨਵੇਂ ਰੂਪ ਨੂੰ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਜਿੱਥੇ ਕਿ ਪੰਜਾਬ ਦਾ ਕਿਸਾਨ ਹੁਣ ਹਾਈਟੈਕ ਹੁੰਦਾ ਨਜ਼ਰ ਆ ਰਿਹਾ ਹੈ ਤੇ drone ਰਾਹੀਂ ਖੇਤੀ ਕਰਦਾ ਨਜ਼ਰ ਆ ਰਿਹਾ ਹੈ। ਤਾਂ ਇਸ ਤਰ੍ਹਾਂ ਦੀ ਤਕਨੀਕ ਅਕਸਰ ਬਾਹਰਲੇ ਦੇਸ਼ਾਂ 'ਚ ਹੁੰਦੀ ਸੀ ਔਰ ਇਹ ਇੱਕ ਉਪਰਾਲਾ ਜਿਹੜਾ ਕੀਤਾ ਗਿਆ ਹੈ ਕਿਸਾਨ ਵੀਰਾਂ ਵੱਲੋਂ ਕੀਤਾ ਗਿਆ ਹੈ ਅਤੇ ਕਿਸਾਨ ਵੀਰ ਇੱਕ ਐਨ ਜੀ ਓ ਦੇ ਤੌਰ ਤੇ ਆਪਣੇ ਕਿਸਾਨ ਭਰਾਵਾਂ ਨੂੰ ਜਿਹੜਾ ਹੈ ਇਸ ਦੇ ਵਾਸਤੇ ਜਾਗਰੂਕ ਕਰ ਰਹੇ ਨੇ। ਤੇ drone ਦੀ ਤਸਵੀਰ ਤੁਸੀਂ ਸਭ ਤੋਂ ਪਹਿਲੇ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ drone ਜਿਹੜਾ ਹੈ ਕਿ ਇਹ ਇਸ ਵੇਲੇ ਤਿਆਰ ਹੈ, ਜਿਹਦੇ ਨਾਲ ਕਿ ਜਿਹੜੀ ਸਪਰੇਅ ਹੁੰਦੀ ਹੈ ਉਹ ਕੀਤੀ ਜਾਏਗੀ। ਤੇ ਬਿਲਕੁਲ ਉਸ ਦੇ ਵਿੱਚ ਤੁਸੀਂ ਵੇਖੋ ਬਕਾਇਦਾ ਤੌਰ ਦੇ ਉੱਤੇ ਜੋ ਇਸ ਦਾ ਮਟੀਰੀਅਲ ਹੁੰਦਾ, ਜਿਸ ਨੂੰ ਕਿਸੇ ਦਵਾਈ ਕਹਿੰਦੇ ਆ ਜਾਂ ਪਾਣੀ ਕਹਿੰਦੇ ਆ, ਉਹ ਇਸ ਦੇ ਵਿੱਚ ਭਰਿਆ ਜਾ ਰਿਹਾ। ਤੇ ਇਹ drone, ਜਿਸ ਨੂੰ ਕਿ ਹੈਕਸਾਕੋਪਟਰ ਵੀ ਕਿਹਾ ਜਾਂਦਾ ਹੈ, ਉਸ ਦੇ ਰਾਹੀਂ ਜਿਹੜਾ ਹੈ ਕਿਸਾਨ ਹੁਣ ਆਪਣੇ ਫਸਲਾਂ ਦੀ ਜਿਹਨੂੰ ਕਹਿੰਦੇ ਆ ਖੇਤੀ ਜਾਂ ਜਿਸ ਉਸ ਨੂੰ ਸਪਰੇਅ ਜਿਹਨੂੰ ਅਸੀਂ ਕਹਿੰਦੇ ਆ ਪੰਜਾਬੀ ਸਾਫ਼ ਤੌਰ ਦੇ ਉੱਤੇ, ਉਹ ਕਰਦਾ ਨਜ਼ਰ ਆਏਗਾ। ਤਾਂ ਇਹ ਉਪਰਾਲਾ ਯੰਗ ਫਾਰਮਰਸ ਗਰੁੱਪ ਵੱਲੋਂ ਕੀਤਾ ਗਿਆ ਹੈ। ਤਾਂ ਸਾਡੇ ਨਾਲ ਗੁਰਿੰਦਰ ਸਿੰਘ ਬਾਜਵਾ ਮੌਜੂਦ ਨੇ, ਗੱਲਬਾਤ ਕਰਾਂਗੇ। ਗੁਰਵਿੰਦਰ ਜੀ, ਕਿਵੇਂ ਮਨ ਚ ਆਇਆ ਕਿ ਇਹ ਕਰਨਾ ਚਾਹੀਦਾ? ਕਿਉਂਕਿ ਇੱਕ ਤਕਨੀਕ ਹੈ, ਅਕਸਰ ਅਸੀਂ ਦੇਖਦੇ ਹਾਂ, ਜਾਣਦੇ ਜਾਗਰੂਕ ਸਾਰੇ ਨੇ, ਪਰ ਕਰਨ ਦਾ ਕੋਈ ਕੋਈ ਹੈ। ਔਰ ਇਹ ਉਪਰਾਲਾ ਕਿਵੇਂ ਮਨ ਚ ਆਇਆ ਔਰ ਇਸ ਨੂੰ ਤੁਸੀਂ ਕਰ ਰਹੇ ਹੋ?
ਸਭ ਤੋਂ ਪਹਿਲਾਂ ਗ੍ਰੇਟ ਪੰਜਾਬ ਦਾ ਧੰਨਵਾਦ ਇੱਥੇ ਆਉਣ ਲਈ। ਇਹ ਐਕਚੁਅਲੀ ਅਸੀਂ ਦੋ ਹਜ਼ਾਰ ਚੌਦਾਂ ਤੋਂ ਜਿਹੜਾ ਸਾਡਾ ਗਰੁੱਪ ਹੈ ਯੰਗ ਇਨੋਵੇਟਿਵ ਫਾਰਮਰ ਗਰੁੱਪ, ਜਦੋਂ ਤੋਂ ਸਥਾਪਿਤ ਹੋਇਆ ਵਾ ਉਦੋਂ ਤੋਂ ਹੀ ਸਾਡਾ ਜਿਹੜਾ ਮਿਸ਼ਨ ਹੈਗਾ ਆ ਉਹ ਬੜਾ ਸਿੰਪਲ ਸੀਗਾ, ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ। ਤੇ ਜਿੰਨੀ ਵੀ ਪੰਜਾਬ ਦੇ ਵਿੱਚ ਕੋਈ ਨਵੀਂ ਤਕਨੀਕ ਆਉਂਦੀ ਆ ਜਾਂ ਜਿਹੜੀ ਆਉਣ ਵਾਲੇ ਸਮੇਂ ਦੀ ਫਿਊਚਰਿਸਟ ਕੋਈ ਵੀ ਟੈਕਨੀਕ ਆ, ਉਹ ਸਾਰਿਆਂ ਤੋਂ ਪਹਿਲਾਂ ਇਸਤੇਮਾਲ ਕਰਨ ਦਾ ਸਿਹਰਾ ਜਿਹੜਾ ਵਾ ਉਹ ਸਾਡੇ ਗਰੁੱਪ ਨੂੰ ਜਾਂਦਾ ਹੈ। ਚਾਹੇ ਉਹ ਸਟਬਲ ਮੈਨੇਜਮੈਂਟ ਦਾ ਕੰਮ ਸੀ, ਡੀਐਸਆਰ ਦਾ ਕੰਮ ਸੀ, ਆਰਗੈਨਿਕ ਖੇਤੀ ਸੀਗੀ ਜਾਂ ਵੱਖੋ ਵੱਖਰੀਆਂ ਤਕਨੀਕਾਂ ਸੀਗੀਆਂ ਛੋਟੇ ਕਿਸਾਨਾਂ ਦੇ ਹੱਕ 'ਚ। ਉਸੇ ਸੰਦਰਭ 'ਚ ਅੱਜ ਆਪਾਂ ਵੇਰਕੇ ਦੇ ਵਿੱਚ ਖੜੇ ਹੋਏ ਹਾਂ ਤੇ ਇਹ ਸਾਡੇ ਗਰੁੱਪ ਦੇ ਜੁਆਇੰਟ ਸੈਕਟਰੀ ਨੇ ਸਰਦਾਰ ਨਵਤੇਜ ਸਿੰਘ ਹੁੰਦਲ ਵੇਰਕੇ ਤੋਂ, ਤੇ ਇਹ ਪੰਜ ਕਿੱਲੇ ਜਿਹੜੀ ਆ ਬਿਲਕੁਲ ਜ਼ਹਿਰ ਮੁਕਤ ਜਿਹੜੀ ਇਹ ਫਸਲ ਹੈ ਉਹਨਾਂ ਨੇ ਜ਼ਮੀਨ ਕੀਤੀ ਹੋਈ ਹੈ ਜੀ।
ਇਹ ਇਹ ਵਾਲੀ ਜ਼ਮੀਨ ਜੀ।
ਇਹ ਪਿਛਲੇ ਛੇ ਸਾਲ ਤੋਂ ਇਹਦੇ ਵਿੱਚ ਹੁਣ ਦੇਸੀ ਬਾਸਮਤੀ ਆ ਤੇ ਜਾਂ ਫਿਰ ਸੋਨਾ ਮੋਤੀ ਕਣਕ, ਦੋ ਹੀ ਚੀਜ਼ਾਂ ਹੁੰਦੀਆਂ। ਔਰ ਬੀਜੀ ਸਾਡੇ ਸਰਦਾਰਨੀ ਜਸਪਾਲ ਕੌਰ ਦੀ ਅਗਵਾਈ ਦੇ ਵਿੱਚ ਸਾਰਾ ਕੁਝ ਇੱਥੇ ਚੱਲ ਰਿਹਾ।
ਇਹ drone ਦਾ ਕੀ ਮੋਟਿਵ ਰਿਹਾ ਜੀ? ਮੇਨ ਚੀਜ਼ ਤਾਂ drone ਆ ਨਾ।
ਮੋਟਿਵ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਨਾ ਲੇਬਰ ਦੀ ਵੀ ਪ੍ਰੋਬਲਮ ਆ ਤੇ ਲੇਬਰ ਤੋਂ ਵੀ ਵੱਡੀ ਪ੍ਰੋਬਲਮ ਆ ਕਿਸੇ ਚੀਜ਼ ਨੂੰ ਸਟੀਕਤਾ ਨਾ ਕਰਨਾ, ਪ੍ਰਸੀਜਨ ਨਾ ਕਰਨਾ। ਹੁਣ ਇਹਨੇ ਬਿਲਕੁਲ ਜਿਹੜੀ ਫਸਲ ਦੀ ਧੌਣ ਦੇ ਉੱਤੇ ਜਿਹੜੀ ਸਪਰੇਅ ਕਰਨੀ ਆ, ਕਿਉਂਕਿ
ਅੱਛਾ, ਨਹੀਂ ਅਸੀਂ ਦੇਖ ਰਹੇ ਹਾਂ ਜਿਹੜੇ ਸਪਰੇਅ ਨਿਕਲ ਰਹੇ ਨੇ, ਜਿਹੜੇ ਪੁਆਇੰਟਸ ਨੇ, ਇਹ ਪੀਲੇ ਰੰਗ ਦੇ ਜਿਹੜੇ ਪੁਆਇੰਟਸ ਨੇ, ਮੈਂ ਕਹਾਂਗਾ ਕੈਮਰਾਮੈਨ ਨੂੰ ਜ਼ੂਮ ਕਰਕੇ ਦਿਖਾਉਣ, ਤਾਂ ਇਹਦੇ ਵਿੱਚੋਂ ਜਿਹੜਾ ਹੈ ਨਿਕਲਦੀ ਸਾਰੀ।
ਜੀ ਬਿਲਕੁਲ ਇਹਦੇ ਵਿੱਚ ਉਹ ਉਹਦੀ ਜਿਹੜੀ ਟੈਂਕ ਕਪੈਸਿਟੀ ਆ ਉਹ ਦਸ ਲੀਟਰ ਦੀ ਆ, ਦਸ ਲੀਟਰ ਨਾਲ ਹੀ ਕਿੱਲਾ ਹੋ ਜਾਣਾ ਆ। ਤੇ ਇਹੋ ਹੀ ਜੇ ਅਸੀਂ ਸਧਾਰਨ ਪੰਪ ਨਾਲ ਕਰਾਂਗੇ ਤੇ ਸੌ ਲੀਟਰ ਨਾਲ ਹੋਏਗਾ। ਔਰ ਤੁਸੀਂ ਦੇਖੋਗੇ ਕਿ ਬਿਲਕੁਲ ਇੱਕ ਇੱਕ ਬੂੰਦ ਦਾ ਜਿਹੜਾ ਦਸਵਾਂ ਹਿੱਸਾ ਵੀ ਹੈਗਾ ਨਾ, ਉਹ ਫਸਲ ਤੇ ਪੈਣਾ। ਇਹ ਹੁਣ ਅਸੀਂ ਸਾਰੇ ਬਾਇਓ ਪ੍ਰੋਡਕਟ ਦੇ ਵਿੱਚ ਪਾਏ ਆ, ਬਾਇਓ ਇਨਸੈਕਟੀਸਾਈਡ ਦੀ ਸਪਰੇਅ ਕਰ ਰਹੇ ਆ, ਕਿਉਂਕਿ ਇਸ ਅਵਸਥਾ ਤੇ ਦੇਸੀ ਬਾਸਮਤੀ ਆਈ ਹੋਈ ਆ ਤੇ ਇਸ ਤੋਂ ਪਹਿਲਾਂ ਇਹਨੂੰ ਜਿੰਨੇ ਵੀ ਬੂਸਟਰ ਵਗੈਰਾ ਸੀਗੇ ਸਾਰੇ ਇੱਕ ਦੋ ਵਾਰੀ ਪਹਿਲਾਂ ਵੀ ਉਹਦੇ ਨਾਲ ਹੀ ਪਾਏ ਗਿਆ। ਇਹਦੇ ਵਿੱਚ ਇੱਕ ਵੀ ਦਾਣਾ ਜਿਹੜਾ ਕੈਮੀਕਲ ਦਾ ਨਹੀਂ ਛੁਆਇਆ ਗਿਆ। ਇਹ ਜਿਹੜੇ ਦੋਵੇਂ drone ਆ, ਇਹ ਸਾਡੇ, ਹਾਂਜੀ ਹਾਂਜੀ ਇਹ ਸਾਡੇ ਮਿੱਤਰ ਅਜ਼ੀਜ਼ ਨੇ ਇੱਥੇ, ਵਰਿੰਦਰ ਰਾਮਪਾਲ ਜੀ ਤੇ ਸਤਵੰਤ ਸਿੰਘ ਸੰਧੂ ਜੀ, ਇਹਨਾਂ ਦੀ ਸੰਸਥਾ ਆ।
ਦੋ ਦੋ drone ਨੇ ਜੀ ਇਕੱਠੇ।
ਇਹ ਫਾਜ਼ਿਲਕਾ ਤੋਂ ਸਵੇਰੇ ਚੱਲ ਕੇ ਇੱਥੇ ਆਏ ਆ। ਇਹ ਪੰਜਾਬ ਦੇ ਵਿੱਚ ਸਭ ਤੋਂ ਪਹਿਲੀ drone ਟੈਕਨੋਲੋਜੀ ਇਹਨਾਂ ਕੋਲ ਆਈ ਸੀ। ਇਹ ਹੁਣ ਸਾਡੇ ਗਰੁੱਪ ਦੇ ਸਹਿਯੋਗ ਨਾਲ, ਬਲਕਿ ਸਾਡੇ ਗਰੁੱਪ ਦੇ ਮੈਂਬਰ ਨੇ, ਇਹ ਅੱਗੇ ਦੀ ਅੱਗੇ ਇਹਦਾ ਡੈਮੋ ਕਰ ਰਹੇ ਆ। ਇਹਦੇ ਪ੍ਰਤੀ ਲੋਕਾਂ ਦਾ ਵਿੱਚ ਵਿਸ਼ਵਾਸ ਬਣਾਇਆ ਜਾ ਰਿਹਾ।
ਤੇ ਸਰ, ਇਹਦਾ ਫਾਇਦਾ ਕੀ ਹੈ drone ਤਕਨੀਕ?
ਫਾਇਦਾ ਸਭ ਤੋਂ ਇਹਦਾ ਇਹ ਆ ਕਿ ਬਿਲਕੁਲ ਟੂ the point ਜਿਹੜੀ ਦਵਾਈ ਆ ਨਾ, ਉਹ ਬਿਲਕੁਲ ਫਸਲ ਦੇ ਉੱਤੇ ਜਾਂਦੀ ਆ। ਆਮ ਤੌਰ ਤੇ ਬੰਦਾ ਅੱਗੇ ਸਪਰੇਅ ਕਰਦਾ, ਉਹਦੇ ਪਿੱਛੇ ਹੁੰਦਾ, ਉਹ ਬੰਦੇ ਨੂੰ ਵੀ ਖਤਰਾ ਆ, ਬਲਕਿ ਉਹ ਜਿੰਨੀ ਸਪਰੇਅ ਹੋਈ ਆ ਉਹਨੂੰ ਖੰਡਾਰਦਾ ਤੁਰਿਆ ਜਾਂਦਾ। ਇਹਦੇ ਵਿੱਚ ਬੰਦੇ ਦਾ ਤੇ ਕੰਮ ਹੀ ਕੋਈ ਨਹੀਂ। ਇਹ ਤੁਸੀਂ ਦੇਖੋਗੇ ਵੀ ਇੱਕ ਇੱਕ ਜਿਹੜੀ ਬੂੰਦ ਆ, ਇਹਦਾ ਪ੍ਰੈਸ਼ਰ ਇੰਨਾ ਆ ਵੀ ਇਹ ਇੱਕ ਬੂੰਦ ਨੂੰ ਦਸ ਬੂੰਦਾਂ ਦੇ ਵਿੱਚ ਵੰਡ ਕੇ ਉਹਦੀ ਮਿਸਟ ਬਣਾ ਦਿੰਦਾ, ਫੌਗ।
ਅੱਛਾ,
ਇਹ ਫਿਰ ਉਹਦੇ ਉੱਤੇ ਪ੍ਰੋਬਲਮ ਜਿਹੜੀ ਆ, ਜਿਹਦੇ ਵਾਸਤੇ ਆਪਾਂ ਸਪਰੇਅ ਕਰ ਰਹੇ ਆ, ਉਹ ਸਾਰੀ ਪੌਦੇ ਨੂੰ ਮਿਲਦੀ ਹੈ।
ਪਰ ਸਰਦਾਰ ਜੀ, ਇਹ ਮਹਿੰਗਾ ਨਹੀਂ ਪਏਗਾ? ਕਿਉਂਕਿ ਅਕਸਰ ਅਸੀਂ ਖਾਸ ਕਰਕੇ ਮਾਝੇ ਖੇਤਰ ਦੀ ਗੱਲ ਕਰੀਏ ਤਾਂ ਅਸੀਂ ਕਹਿੰਦੇ ਹਾਂ ਕਿ ਦੋ ਚਾਰ ਕਿੱਲੇ ਦੇ ਫਾਰਮਰ ਨੇ, ਉਹਨਾਂ ਵਾਸਤੇ ਮਹਿੰਗਾ ਨਹੀਂ ਹੋਏਗਾ?
ਇਹ ਬਿਨਾਂ ਸ਼ੱਕ ਫਿਲਹਾਲ ਮਹਿੰਗਾ ਆ, ਪਰ ਅਜੇ ਭਾਰਤ ਸਰਕਾਰ ਇਹਦੇ ਤੇ ਕਾਫੀ ਇਹਨੂੰ ਪ੍ਰਮੋਟ ਕਰ ਰਹੀ ਆ, ਦੇ ਰਹੀ ਆ, ਔਰ ਇਹ ਕਿਸੇ ਇੱਕ ਬੰਦੇ ਨੂੰ ਲੈਣਾ ਵੀ ਨਹੀਂ ਚਾਹੀਦਾ। ਇਹ ਤੇ ਅਸੀਂ ਕਹਿੰਦੇ ਆ ਵੀ ਕੋਆਪਰੇਟਿਵ ਮੂਵਮੈਂਟ ਫੇਰ ਤਗੜੀ ਕਰੀਏ ਆਪਾਂ, ਜਿੱਦਾਂ ਅਸੀਂ ਗਰੁੱਪ ਦੇ ਰੂਪ 'ਚ ਇਕੱਠੇ ਆ, ਲੋਕ ਵੀ ਸੁਸਾਇਟੀ ਗਰੁੱਪ ਦੇ ਇਕੱਠੇ ਹੋਣ। ਬਲਕਿ ਇਹ ਜਿਹੜੇ ਛੋਟੇ ਛੋਟੇ ਜ਼ਿਮੀਦਾਰ ਨੇ, ਚਾਰ ਚਾਰ ਪੰਜ ਪੰਜ ਕਿੱਲਿਆਂ ਵਾਲੇ, ਜਿਨ੍ਹਾਂ ਨੇ ਹਾਰਟੀਕਲਚਰਿੰਗ 'ਚ ਜਾਣਾ ਹੈ, ਵੈਜੀਟੇਬਲ 'ਚ ਜਾਣਾ ਵਾ ਜਾਂ ਇਦਾਂ ਦੇ ਕੰਮਾਂ 'ਚ ਜਾਣਾ, ਉਹਨਾਂ ਨੂੰ ਇਕੱਠੇ ਹੋ ਕੇ ਲੈਣਾ ਪਊਗਾ। ਜਾਂ ਫਿਰ ਇਹ ਜਿਹੜੀ ਸੰਸਥਾ ਹੈ, ਇਹ ਆਪਣੇ ਆਪ ਦੇ ਵਿੱਚ ਇਹ ਵੀ ਇੱਕ ਆਪਣਾ ਕੋਆਪਰੇਟਿਵ ਸੁਸਾਇਟੀ ਹੈ ਜਿਨ੍ਹਾਂ ਨੇ ਲਿਆਂਦੇ ਆ।
ਤਾਂ ਇਹ ਇਹ ਫਾਇਦਾ ਮਿਲੇਗਾ ਕਿਸਾਨਾਂ ਨੂੰ?
ਬਿਲਕੁਲ ਫਾਇਦਾ ਫਸਲ ਨੂੰ ਵੀ ਆ ਤੇ ਕਿਸਾਨ ਨੂੰ ਵੀ ਆ, ਪਰ ਰਲ ਕੇ ਕੰਮ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ।
ਤੇ ਇਹ ਤਕਨੀਕ ਪੂਰੇ ਪੰਜਾਬ 'ਚ ਕਦੋਂ ਤੱਕ ਫੈਲੇਗੀ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਤੇਲੰਗਾਨਾ ਵਕਨ ਦੇ ਸੂਬਿਆਂ 'ਚ ਵੀ ਇਸ ਤਰੀਕੇ ਨਾਲ ਖੇਤੀ ਕੀਤੀ ਜਾ ਰਹੀ ਹੈ।
ਉਹ ਅੱਗੇ ਨੇ ਸਾਡੇ ਤੋਂ, ਇਹ ਸਾਨੂੰ ਇਹ ਸਵੀਕਾਰ ਕਰਨਾ ਪਏਗਾ। ਮੈਂ ਬਿਲਕੁਲ ਇਹ ਗੱਲ ਯਕੀਨ ਨਾਲ ਕਹਿ ਰਿਹਾ ਵੀ ਰਾਜਸਥਾਨ, ਸਾਡਾ ਗੁਆਂਢੀ ਹਰਿਆਣਾ, ਹਿਮਾਚਲ, ਜੇ ਐਂਡ ਕੇ ਤੇ ਜਿਨ੍ਹਾਂ ਦਾ ਤੁਸੀਂ ਨਾਂ ਲੈ ਜੇ ਸਾਊਥ ਇੰਡੀਆ ਦੀਆਂ ਸਟੇਟਾਂ, ਉਹ ਸਾਰੀਆਂ ਜਿਹੜੀਆਂ ਵਾ ਉਹ ਖੇਤੀ ਤੇ ਮਾਡਰਨ ਐਗਰੀਕਲਚਰ ਦੇ ਵਿੱਚ ਸਾਡੇ ਨਾਲੋਂ ਅੱਗੇ ਚਲੇ ਗਈਆਂ। ਅਸੀਂ ਤਾਂ ਕਣਕ ਝੋਨੇ ਚੋਂ ਨਹੀਂ ਨਾ ਨਿਕਲ ਰਹੇ, ਇਹ ਕਣਕ ਝੋਨੇ ਚੋਂ ਬਾਹਰ ਨਿਕਲਣ ਦੀਆਂ ਸਿਸਟਮ ਆ। ਇਹ ਕੋਈ ਇਹਨੇ ਸਬਜ਼ੀ ਬੀਜਣੀ ਆ, ਤੁਸੀਂ ਨੈਟ ਹਾਊਸ ਲਾਉਣਾ, ਪੋਲੀ ਹਾਊਸ ਲਾਉਣਾ ਆ, ਜਾਂ ਬੜੀ ਸਪੈਸੀਫਿਕ ਫਸਲ ਲਾਉਣੀ ਆ ਜਿਹਦੇ ਉੱਤੇ ਤੁਸੀਂ ਹਰ ਪੰਜਾਂ ਸੱਤਾਂ ਦਿਨਾਂ ਬਾਅਦ ਇੱਕ ਬੜੀ ਸਪੈਸੀਫਿਕ ਕਿਸੇ ਚੀਜ਼ ਦੀ ਤੱਤਾਂ ਦੀ ਸਪਰੇਅ ਕਰਨੀ ਆ, ਉਹਦੇ ਵਾਸਤੇ ਇਹ ਟੈਕਨੋਲੋਜੀਆਂ।
ਤੇ ਇਹਦੇ ਨਾਲ ਕੋਈ ਨੁਕਸਾਨ ਤਾਂ ਨਹੀਂ ਹੈ ਕਿਸੇ ਤਰੀਕੇ ਦਾ?
ਨਾ, ਇਹਦੇ 'ਚ ਨੁਕਸਾਨ ਕੋਈ ਨਹੀਂ ਆ, ਇਹਦੇ ਫਾਇਦੇ ਹੀ ਫਾਇਦੇ ਆ, ਨੁਕਸਾਨ ਇਹਦਾ ਕਾਹਦਾ ਹੈ? ਬਸ ਕੋਈ ਨੁਕਸਾਨ ਨਹੀਂਗਾ।
ਸਾਡੇ ਨਾਲ ਉਹ ਸਭ ਤੋਂ ਵੱਡੀ ਗੱਲ ਹੈ, ਤੁਸੀਂ ਦੇਖੋ ਅਕਸਰ ਇੱਕ ਪਾਸੇ ਯੰਗ ਫਾਰਮਰਸ ਗਰੁੱਪ ਹੈ ਤਾਂ ਸਾਡੇ ਨਾਲ ਮਾਤਾ ਜੀ ਮੌਜੂਦ ਨੇ ਜਿਨ੍ਹਾਂ ਵੱਲੋਂ ਕਿ ਖਾਸ ਉਪਰਾਲਾ ਆਪਣੇ ਪੱਧਰ ਤੇ ਕੀਤਾ ਜਾ ਰਿਹਾ। ਮਤਲਬ ਕੀ ਕਹਿਣਾ ਚਾਹੋਗੇ? ਅਕਸਰ ਪੁਰਾਣੇ ਲੋਕ ਕਹਿੰਦੇ ਨੇ ਜੀ ਅਸੀਂ ਤਾਂ ਪੁਰਾਣੇ ਤਰੀਕੇ ਨਾਲ ਹੀ ਖੇਤੀ ਕਰਨੀ ਹੈ ਜੀ, ਇਹ ਨਵੇਂ ਤਰੀਕੇ ਸਾਨੂੰ ਨਹੀਂ ਆਉਂਦੇ, ਪਰ ਤੁਸੀਂ ਇਹਦੀ ਸ਼ੁਰੂਆਤ ਕੀਤੀ ਹੈ।
ਨਹੀਂ, ਮੈਨੂੰ ਵਾਹਿਗੁਰੂ ਜੀ, ਮੈਨੂੰ ਬਹੁਤ ਸ਼ੌਂਕ ਹੈ ਇਹਨਾਂ ਚੀਜ਼ਾਂ ਦਾ। ਮੈਂ ਤਾਂ ਬਹੁਤ ਇਸ ਕੰਮ ਨੂੰ ਅੱਗੇ ਵਧਾਉਣਾ ਚਾਹੁੰਦੀ ਹਾਂ ਅਤੇ ਮੇਰੀ ਇੱਛਾ ਹੈ ਵੀ ਵਧੂਗਾ ਵੀ ਅੱਗੇ। ਮਿਹਰਬਾਨੀ।
ਪਰ ਤੁਹਾਨੂੰ ਜਦੋਂ ਉਹਨਾਂ ਨੇ ਕਿਹਾ ਕਿ drone ਉਡਾਣੇ ਤਾਂ ਤੁਸੀਂ ਕਿਹਾ ਨਹੀਂ ਕਿ ਅਸੀਂ ਤੇ ਸਾਰੇ ਉਮਰ ਇਦਾਂ ਹੀ ਖੇਤੀ ਕਰਦੇ ਆਏ ਹਾਂ?
ਨਹੀਂ, ਮੈਨੂੰ ਪਤਾ ਸੀ ਵੀ ਜ਼ਰੂਰਤ ਆ, drone ਨਾਲ ਹੀ ਹੋ ਜਾਊਗਾ, ਵਧੀਆ ਹੈ ਸਾਰਾ ਤਰੀਕਾ। ਹਾਂ, ਵੀ ਵਧੀਆ ਤਰੀਕੇ ਨਾਲ ਵਧੀਆ ਚੀਜ਼ ਹੋ ਜਾਊਗੀ ਅਤੇ ਉਹਦੇ 'ਚ ਫਾਇਦਾ ਵੀ ਹੋਊਗਾ। ਹਾਂ, ਬਾਕੀ ਇਹ ਲੋਕੀ ਮਖੌਲ ਵੀ ਕਰਦੇ ਆ, ਪਰ ਥੋੜ੍ਹਾ ਚਿਰ ਬਾਅਦ ਉਹ ਲੋਕਾਂ ਨੂੰ ਪਤਾ ਲੱਗੂ।
ਤੁਹਾਨੂੰ ਦੱਸਿਆ ਗਿਆ ਕਿ ਇੱਦਾਂ drone ਉਡਾਣੇ ਆ ਜੀ, ਇੱਦਾਂ ਹੋਏਗਾ ਖੇਤੀ, ਕਿਉਂਕਿ ਤੁਸੀਂ ਤੇ ਸਾਰੀ ਉਮਰ ਬਲਦਾਂ ਦੇ ਉੱਤੇ ਜਾਂ ਸਪਰੇਆਂ ਕਰਕੇ ਆਪ ਹੀ ਖੇਤਾਂ 'ਚ ਵੜ ਕੇ ਜਿਹੜਾ ਹੈ ਕਿ ਉਹ ਕੰਮ ਕਰਦੇ ਰਹੇ।
ਨਹੀਂ, ਮੈਨੂੰ ਇਹਨਾਂ ਚੀਜ਼ਾਂ ਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਨੂੰ ਬਹੁਤ ਸ਼ੌਕ ਆ ਅਤੇ ਮੈਨੂੰ ਚੰਗਾ ਲੱਗਾ ਵੀ ਨਵੀਂ ਤਕਨੀਕ ਆਉਣੀ ਚਾਹੀਦੀ ਹੈ, ਬੱਚਿਆਂ ਨੂੰ ਕੁਛ ਨਵਾਂ ਕਰਨਾ ਚਾਹੀਦਾ।
ਥੋੜਾ ਜਿਹਾ ਅੱਗੇ ਲੈ ਜਾਓ, ਦੇਖ ਲਓ ਵੀ ਬਹੁਤ ਥੋੜਾ ਜਿਹਾ।
ਮੈਂ ਇਹ ਵੀ ਤੁਹਾਨੂੰ ਬੋਲਿਆ ਹੈ ਵੀ ਅਜੇ ਤਾਂ ਲੋਕੀ ਮਖੌਲ ਵੀ ਕਰਨਗੇ ਵੀ ਨਵਤੇਜ ਅਤੇ ਆਹ ਪੁੱਠੇ ਕੰਮ ਹੀ ਕਰਦਾ, ਲੋਕਾਂ ਵਾਸਤੇ ਪੁੱਠੇ ਕਿਹਾ ਜਾਂਦਾ ਇਹਨਾਂ ਨੂੰ, ਪਰ ਠੀਕ ਹੈ, ਬੱਚੇ ਅਗਾਂਹ ਵਧਣ ਅਤੇ ਮਾਂ ਪਿਓ ਨੂੰ ਬਹੁਤ ਉਤਸ਼ਾਹ ਵੱਧਦਾ ਆ, ਖੁਸ਼ੀ ਹੁੰਦੀ ਆ। ਠੀਕ ਹੈ।
ਅੱਛਾ, ਤੇ ਮਾਤਾ ਜੀ ਆਉਣ ਵਾਲੇ ਸਮੇਂ 'ਚ ਹੋਰ ਵੀ ਉਪਰਾਲਾ ਕੀਤਾ ਜਾਏਗਾ ਤੁਹਾਡੇ ਹੋਰ ਵੀ ਖੇਤਾਂ ਦੇ ਵਿੱਚ?
ਵੇਖੋ ਜੀ, ਵੇਖੋ ਵੇਖੀ ਕਿਸੇ ਨੂੰ ਆਪਾਂ ਮਜਬੂਰ ਥੋੜ੍ਹਾ ਕਰ ਸਕਦੇ ਹਾਂ। ਸਾਨੂੰ ਕਿਸੇ ਨੇ ਮਜਬੂਰ ਥੋੜ੍ਹਾ ਕੀਤਾ। ਸ਼ੌਂਕ ਸੀ, ਬੇਟੇ ਨੂੰ ਵੀ ਸ਼ੌਂਕ ਹੈ, ਮੈਨੂੰ ਵੀ ਸ਼ੌਂਕ ਹੈ।
ਤੁਹਾਨੂੰ ਹੀ ਸ਼ੌਂਕ ਤੁਸੀਂ ਵੇਖੋ ਇਸ ਉਮਰ ਦੇ ਵਿੱਚ ਵੀ ਹੈ, ਪਰ ਮੇਨ ਜਿਹੜਾ ਉਪਰਾਲਾ ਹੈ ਉਹ ਯੋਜਨਾ ਕੀ ਹੈ ਕਿ ਤੁਸੀਂ ਗੱਲ ਹੁੰਦੀ ਹੈ ਕਿ ਕਈ ਵਾਰ ਅੱਧੀ ਗੱਲ ਕੀਤੀ ਜਾਂਦੀ ਹੈ ਔਰ ਅੱਧੀ ਗੱਲ ਪੂਰੀ ਜਿਹੜੀ ਨਾ ਕਰਨ ਨਾਲੋਂ ਵੀ ਜ਼ਿਆਦਾ ਖਤਰਨਾਕ ਹੁੰਦੀ।
ਹਾਂ, ਮੈਨੂੰ ਬਹੁਤ।
ਸਾਡੇ ਨਾਲ ਵੀਰ ਜੀ ਮੌਜੂਦ ਨੇ। ਵੀਰ ਜੀ, ਤੁਹਾਡਾ ਨਾਮ ਤੇ ਕੀ ਸਕੀਮ ਲੈ ਕੇ ਆਏ ਹੋ?
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜੀ ਗ੍ਰੇਟ ਪੰਜਾਬ ਦਾ। ਮੇਰਾ ਨਾਮ ਸਤਵੰਤ ਸਿੰਘ ਸੰਧੂ ਮੁਰਕਵਾਲਾ, ਜਲਾਲਾਬਾਦ ਤੋਂ। ਸਾਡੀ ਐਨਜੀਓ ਜੀ ਆਈਟਾ ਆਈਟਾ N G O Agri Live International Trade Association, ਇਸ ਤੋਂ ਇਲਾਵਾ Hasanpur Agro Farmer Producer Company Batala ਅਤੇ ਕਿਸਾਨ ਐਗਰੋ ਨਰਸਰੀ ਜੰਡਿਆਲਾ ਗੁਰੂ ਦੇ ਸਹਿਯੋਗ ਨਾਲ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦੇ ਨਾਲ ਮਿਲ ਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ drone ਕ੍ਰਾਂਤੀ ਜਿਹੜੀ ਹੈ ਉਹ ਲੈ ਕੇ ਆ ਰਹੇ, ਤਾਂ ਕਿ ਜਿਵੇਂ ਜਿਵੇਂ ਕਿਸਾਨਾਂ ਦੀ ਫਸਲ ਦੇ ਵਿੱਚ ਹੈ ਉਹ ਟੈਕਨੋਲੋਜੀ ਦੇ ਹਿਸਾਬ ਨਾਲ, ਸਮੇਂ ਦੇ ਹਿਸਾਬ ਨਾਲ ਸਾਨੂੰ ਜਿਹੜੀ ਹੈ ਘਾਟ ਹੋਣ ਕਰਕੇ, ਲੇਬਰ ਦੀ ਘਾਟ ਹੋਣ ਕਰਕੇ ਸਾਨੂੰ ਇਹ ਚੀਜ਼ਾਂ ਦੀ ਬਹੁਤ ਜ਼ਰੂਰਤ ਹੈ। ਸੋ ਸਾਡੀ ਪਿਛਲੇ ਲਗਭਗ ਦੋ ਸਾਲ ਤੋਂ ਜਿਹੜੀ ਹੈ ਸਾਡੀਆਂ ਤਿੰਨੋਂ ਗਰੁੱਪ ਜਿਹੜੇ ਹੈ ਇਸ ਟੈਕਨੋਲੋਜੀ ਦੇ ਉੱਪਰ ਕੰਮ ਕਰ।
ਇਹਨੂੰ ਲੈਣ ਦਾ ਤਰੀਕਾ ਕੀ ਹੈ? ਸਵਾਲ ਹੈ ਕਿ ਇਸ ਇਹ drone ਅਗਰ ਕਿਸੇ ਨੇ ਫ੍ਰੀ 'ਚ ਆਪਣੇ ਕਿਸਾਨ ਨੇ ਆਪਣੇ ਖੇਤਾਂ 'ਚ ਕਰਾਣੇ ਹੋਣ ਤੇ ਉਹਦਾ ਜਿਹੜਾ ਹੈ ਕਿਵੇਂ ਤੁਹਾਡੇ ਕੋਲ ਲੈ ਸਕਦਾ?
ਆ ਦੇਖੋ, ਫ੍ਰੀ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਜਿਹੜੇ ਹੈ ਡੈਮੋ ਲਾਉਣੇ ਆ ਜੀ। ਅੱਜ ਅਸੀਂ ਇਨੋਵੇਟਿਵ ਫਾਰਮਰ ਗਰੁੱਪ ਦੇ ਸੱਦੇ ਦੇ ਉੱਪਰ ਸ਼੍ਰੀ ਅੰਮ੍ਰਿਤਸਰ ਸਾਹਿਬ ਵੇਰਕੇ ਦੇ ਵਿੱਚ ਪਹੁੰਚੇ। ਇਸ ਤੋਂ ਪਹਿਲਾਂ ਅਸੀਂ ਲਗਭਗ ਤਿੰਨ ਦਿਨ ਦੇ ਵਿੱਚ ਸੌ ਏਕੜ ਤੋਂ ਪਲੱਸ ਫਾਜ਼ਿਲਕਾ, ਫਿਰੋਜ਼ਪੁਰ, ਅਬੋਹਰ ਏਰੀਏ ਦੇ ਵਿੱਚ ਅਸੀਂ ਡੈਮੋ ਲਾ ਚੁੱਕੇ ਹਾਂ ਜੀ। ਸੋ ਇਹਨਾਂ ਦਾ ਸਾਨੂੰ ਮੈਸੇਜ ਗਿਆ, ਇਹਨਾਂ ਨੇ ਇਨਵਾਈਟ ਕੀਤਾ ਕਿ ਇੱਥੇ ਆ ਕੇ ਡੈਮੋ ਦਿੱਤਾ ਜਾਵੇ, ਔਰ ਮਾਝੇ ਦੀ ਧਰਤੀ ਤੇ ਅਸੀਂ ਅੱਜ ਪਹਿਲੀ ਵਾਰੀ ਇਹ ਡੈਮੋ ਲਾ ਰਹੇ ਹਾਂ। ਔਰ ਇਹਨੂੰ ਲੈਣ ਦੇ ਲਈ ਸੈਂਟਰ ਅਤੇ ਪੰਜਾਬ ਗੌਰਮੈਂਟ ਦੀਆਂ ਅਲੱਗ-ਅਲੱਗ ਸਕੀਮਾਂ ਨੇ ਸਪਾਂਸਰ ਕੀਤੀਆਂ ਗਈਆਂ ਨੇ। ਸਭ ਤੋਂ ਪਹਿਲਾਂ ਜਿਸ ਵੀ ਕਿਸਾਨ ਨੇ ਜਾਂ ਜਿਸ ਨੌਜਵਾਨ ਨੇ, ਕਿਉਂਕਿ ਇਹਦੇ ਵਿੱਚ ਇੱਕ ਹੋਰ ਗੱਲ ਐਡ ਕਰਨੀ ਚਾਹਣਾ, ਕਿਉਂਕਿ ਇਹ ਬੇਰੁਜ਼ਗਾਰੀ ਦੇ ਵਿੱਚ ਵੀ ਜੋ ਬੇਰੁਜ਼ਗਾਰ ਬੱਚੇ ਬੱਚੀਆਂ ਨੇ ਉਹਨਾਂ ਦੇ ਰੁਜ਼ਗਾਰ ਦੇ ਵਿੱਚ ਵੀ ਬਹੁਤ ਸਹਾਇਕ ਹੋਣ ਵਾਲਾ ਹੈ। ਚਾਹੇ ਉਹ ਸਟੂਡੈਂਟ ਨੇ ਟੈਂਥ ਕਲਾਸ ਤੋਂ ਲੈ ਕੇ ਪਲੱਸ ਟੂ ਪੜ੍ਹ ਰਹੇ, ਚਾਹੇ ਉਹਨਾਂ ਨੇ ਕੁਆਲੀਫਿਕੇਸ਼ਨ ਉਹਨਾਂ ਦੀ ਕਲੀਅਰ ਹੋ ਗਈ ਹੈ। ਸੋ ਉਹਨਾਂ ਵਾਸਤੇ ਇੱਕ ਪੰਜਾਬ ਦੇ ਵਿੱਚ ਕਿਸਾਨਾਂ ਨੇ ਆਪਣਾ R P T O, remote pilot training organisation ਦਾ drone training centre ਬਟਾਲੇ ਦੇ ਵਿੱਚ ਜੋ ਹਸਨਪੁਰ ਐਗਰੋ ਫਾਰਮਰ ਪ੍ਰੋਡਿਊਸਰ ਕੰਪਨੀ ਉਹ ਲੈ ਚੁੱਕੀ ਹੈ।
ਤੇ ਇਹਦੀ ਕਾਸਟ ਕਿੰਨੀ ਹੈ? ਇਹਨੂੰ ਬੇਸਿਕਲੀ ਹੈਕਸਾਕੋਪਟਰ ਕਿਹਾ ਜਾਂਦਾ, drone ਨੂੰ ਹੈਕਸਾਕੋਪਟਰ ਦਾ ਨਾਮ ਹੈ।
ਅਲੱਗ-ਅਲੱਗ ਇਹਨਾਂ ਦੀ ਕੋਸਟ ਹੈ ਜੀ, ਕਪੈਸਿਟੀ ਦੇ ਹਿਸਾਬ ਤੇ ਲਗਭਗ ਤਕਰੀਬਨ ਦਸ ਲੱਖ, ਗਿਆਰਾਂ, ਬਾਰਾਂ, ਪੰਦਰਾਂ, ਵੀਹ, ਪੱਚੀ ਤੱਕ ਹੈ ਜੀ। ਜਿਸ ਹਿਸਾਬ ਨੇ ਆਪਾਂ drone ਦੀ ਕੁਆਲਿਟੀ ਹੈ, drone ਦੇ ਮਾਡਲ ਹੈ ਜੀ ਅਲੱਗ-ਅਲੱਗ, ਉਸ ਤਰ੍ਹਾਂ ਜਿਹੜੀ ਹੈ ਸਕੀਮ ਇਹਨਾਂ ਦੇ ਰੇਟ ਵੀ ਅਲੱਗ-ਅਲੱਗ ਹੈ। ਉਸ ਦੇ ਨਾਲ ਨਾਲ ਜੋ ਕੁਝ ਸੈਂਟਰ ਦੇ ਪੰਜਾਬ ਗਵਰਨਮੈਂਟ ਦੀਆਂ ਸਕੀਮਸ ਵੀ ਚੱਲ ਰਹੀਆਂ ਨੇ ਸਬਸਿਡੀਆਂ ਵਾਲੀਆਂ ਵੀ ਜੀ, ਤਾਂ ਉਹਨਾਂ ਦੇ ਨਾਲ ਵੀ ਆਪਾਂ ਸਬਸਿਡੀ ਲੈ ਕੇ ਵੀ ਜਿਹੜਾ ਵਾ ਉਹ drone ਆਪਾਂ ਦੇ ਸਕਦੇ। ਇਸ ਨੂੰ ਲੈਣ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਆਰ ਪੀ ਟੀ ਓ ਤੋਂ ਟ੍ਰੇਨਿੰਗ ਲੈਣੀ ਪਊਗੀ ਜੀ, ਉਸ ਤੋਂ ਬਾਅਦ ਡੀ ਜੀ ਸੀ ਤੋਂ ਅਪਰੂਵ।
ਨਹੀਂ ਨਹੀਂ ਤੇ ਅਗਰ ਛਿੜਕਾਵ ਕਰਾਉਣਾ ਹੋਵੇ ਤਾਂ ਨਾਲ ਕੰਟੈਕਟ ਕੀਤਾ ਜਾ ਸਕਦਾ?
ਹਾਂਜੀ ਬਿਲਕੁਲ ਜੀ, ਅਸੀਂ ਜਿਹੜਾ ਵਾ ਪਹਿਲਾਂ ਅਸੀਂ ਡੈਮੋ ਦਿੰਨੇ ਆ ਜੀ, ਇੱਕ ਏਕੜ ਤੋਂ ਲੈ ਕੇ ਵੱਧ ਤੋਂ ਵੱਧ ਦੋ ਏਕੜ ਤੱਕ ਅਸੀਂ ਮੈਂ ਇੱਕ ਬਲਾਕ ਦੇ ਵਿੱਚ ਦਸ ਪਿੰਡ ਚੁਣਦੇ ਹਾਂ, ਉੱਥੇ ਡੈਮੋ ਦੇਵਾਂਗੇ। ਉਸ ਤੋਂ ਬਾਅਦ ਅਗਰ ਕਿਸੇ ਨੇ ਪਰਸਨਲੀ ਜਿਹੜਾ ਪੇਡ ਛਿੜਕਾਅ ਕਰਵਾਉਣਾ ਵਾ ਤਾਂ ਸਾਡੇ ਕੋਲ ਉਹਦੀ ਅਵੇਲੇਬਿਲਟੀ ਹੈਗੀ ਆ। ਅਸੀਂ ਪਰਸਨਲੀ ਜਿਹੜਾ ਸਾਡੇ ਕੋਲ ਪਾਇਲਟ ਆ, drone ਮੌਜੂਦ ਹੈ।
ਕੋਈ ਪੈਸਾ ਨਹੀਂ ਲਿੱਤਾ ਜਾਏਗਾ।
ਨਹੀਂ, ਪੇਡ ਵੀ ਕਰਦੇ ਆ ਜੀ, ਸਾਡੇ ਕੁਝ ਪਾਇਲਟ ਨੇ ਜਿਨ੍ਹਾਂ ਨੇ ਟ੍ਰੇਨਿੰਗ ਕੀਤੀ, ਉਹਨਾਂ ਕੋਲੇ drone ਵੀ ਹੈਗੇ ਆ, ਕਿਉਂਕਿ ਅਸੀਂ ਰੁਜ਼ਗਾਰ ਦੇ ਉੱਪਰ ਕੰਮ ਕਰ ਰਹੇ ਹਾਂ। ਮੇਨ ਸਾਡਾ ਕੰਮ ਅਸੀਂ ਕਰ ਰਹੇ ਹਾਂ ਆਤਮ ਨਿਰਭਰਤਾ ਦੇ ਉੱਪਰ ਕੰਮ, ਇੰਟਰਪ੍ਰੈਨਿਓਰਸ਼ਿਪ ਦੇ। ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਐਨ ਜੀ ਓ ਨੇ, ਤਿੰਨ ਗਰੁੱਪ ਨੇ, ਚਾਰ, ਇਹ ਸਾਰੇ ਜਿਹੜੇ ਆ ਸਹਾਇਕ ਧੰਦਿਆਂ ਦੇ ਲਈ ਉੱਪਰ ਕੰਮ ਕਰ ਰਹੇ। ਉਹਦੇ ਵਿੱਚ ਇੱਕ ਇਹ ਸਹਾਇਕ ਧੰਦਾ ਵੀ ਔਰ ਕਿਸਾਨਾਂ ਦੇ ਵਾਸਤੇ ਇੱਕ ਲਾਹੇਵੰਦ ਯੰਤਰ ਕਹਿ ਸਕਦੇ ਆ, ਕਿਉਂਕਿ ਸਮੇਂ ਦੀ ਘਾਟ ਤੇ ਲੇਬਰ ਦੀ ਘਾਟ। ਜਿੱਦਾਂ ਹੁਣ ਤੁਸੀਂ ਦੇਖ ਸਕਦੇ ਹੋ ਪਾਕਿਸਤਾਨੀ ਬਾਸਮਤੀ ਹੈ, ਇਹਦੀ ਹਾਈਟ ਲਗਭਗ ਸਾਢੇ ਪੰਜ ਫੁੱਟ ਤੋਂ ਉੱਪਰ ਹੈ ਜੀ। ਤਾਂ ਜਿਹਦੇ ਵਿੱਚ ਆਪਾਂ ਲੇਬਰ ਲਾ ਕੇ ਆਪਾਂ ਸਪਰੇਅ ਕਰਵਾਉਣੇ ਆ ਤਾਂ ਲੀਹਾਂ ਪੈ ਜਾਂਦੀਆਂ ਤੇ ਛੋਟੇ ਕੱਦ ਵਾਲੇ ਬੰਦਿਆਂ ਨੂੰ ਦਿਖਦਾ ਨਹੀਂ ਆ। ਔਰ ਇਹਦੇ ਵਿੱਚ ਬਹੁਤ ਹੀ ਜਿਹੜਾ ਇਹ ਲਾਹੇਵੰਦ ਸਪਰੇਅ ਹੋਣ ਜਾ ਰਹੀ ਹੈ, ਕਿਉਂਕਿ ਇਹ ਇੱਕ ਬੂੰਦ ਨੂੰ ਜਿਹੜਾ ਵਾ ਤੋੜ ਕੇ ਦਸ ਗੁਣਾ ਵੱਧ ਕਰ ਦਿੰਦਾ ਔਰ ਫੋਗ ਬਣਾ ਦਿੰਦਾ ਆ। ਜਦੋਂ ਫੋਗ ਬਣ ਜਾਂਦੀ ਹੈ ਤਾਂ ਜਿਹੜਾ ਅਸੀਂ ਉੱਦਾਂ ਢੋਲੀਆਂ ਨਾਲ ਜਾਂ ਵੈਸੇ ਸਪਰੇਅ ਕਰਦੇ ਆ, ਉਹ ਸਾਡੀ ਲਗਭਗ ਤਕਰੀਬਨ ਚਾਲੀ ਪਰਸੈਂਟ ਵੇਸਟ ਚਲਾ ਜਾਂਦੀ ਪਾਣੀ ਜਿਹੜੀ ਹੈ ਧਰਤੀ ਤੇ। ਇਹਦੇ ਨਾਲ ਵੇਸਟੇਜ ਇੱਕ ਪਰਸੈਂਟ ਵੀ ਨਹੀਂ, ਪੂਰੀ ਪ੍ਰੋਪਰ ਇੱਕ ਕਹਿ ਸਕਦੇ ਆ। ਜਿੱਦਾਂ ਇਹ ਮੁੰਜਰ ਹੈ, ਇਹਨੂੰ ਇਹਨੇ ਪੂਰਾ ਲੈਮੀਨੇਟ ਕਰ ਦੇਣਾ ਜਦੋਂ ਫੋਗ ਗਈ।
ਮੁੰਜਰ ਖਰਾਬ ਤਾਂ ਨਹੀਂ ਹੋਏਗਾ? ਅਕਸਰ ਅਸੀਂ ਕਹਿੰਦੇ ਆ ਕਿ ਮੁੰਜਰ ਤੇ ਜਦੋਂ ਪਾਣੀ ਪੈ ਜਾਂਦਾ ਤੇ ਮੁੰਜਰ ਖਰਾਬ ਹੋ ਜਾਂਦਾ।
ਨਹੀਂ ਜੀ, ਬਿਲ ਆਹ ਤੁਸੀਂ ਦੇਖੋ, ਆਹ ਚੀਜ਼ ਹੈ ਜੀ, ਜੇਕਰ ਆਪਾਂ ਇਹਦੇ ਉੱਤੇ ਪਾਣੀ ਦੀ ਬੂੰਦ ਸਿੱਟਾਂਗੇ ਤਾਂ ਪਾਣੀ ਦੀ ਬੂੰਦ ਥੱਲੇ ਚੱਲ ਜੂਗੀ, ਲੇਕਿਨ ਜਦ ਫੋਗ ਆਊਗੀ, ਫੋਗ ਇਹਦੇ ਉੱਪਰ ਐ ਸਾਰੀ ਲੈਮੀਨੇਟ ਹੁੰਦੀ ਜਾਊਗੀ।
ਜਿਹੜਾ ਅਸਰ ਤਿੰਨ ਦਿਨ ਬਾਅਦ ਸਪਰੇਅ ਨੇ ਸ਼ੁਰੂ ਕਰ ਦੇਣਾ, ਇਹਦੇ ਤੋਂ ਜਿਹੜਾ ਇੱਕ ਘੰਟੇ ਬਾਅਦ ਜਿਹੜਾ ਇਹਦਾ ਅਸਰ ਸਪਰੇਅ ਦਾ ਸਟਾਰਟ ਹੋ ਜਾਣਾ।
ਬਿਲਕੁਲ, ਤੁਸੀਂ ਵੇਖੋ ਕਿ ਇੱਕ ਨਵੀਂ ਤਰੀਕ ਤਕਨੀਕ ਨਾਲ ਰੂਬਰੂ ਕਰਾਇਆ, ਤਾਂ ਜ਼ਰੂਰ ਇਨੋਵੇਟ ਇਨੋਵੇਸ਼ਨ ਹੈ। ਤਾਂ ਪੰਜਾਬ ਦੇ ਵਿੱਚ ਇਸ ਤਕਨੀਕ ਨੂੰ ਸ਼ੁਰੂ ਕੀਤਾ ਗਿਆ, ਫਿਲਹਾਲ ਇਹਨਾਂ ਨੂੰ ਪਾਇਲਟ ਪ੍ਰੋਜੈਕਟ ਦੇ ਤਹਿਤ ਕੀਤਾ ਗਿਆ। ਆਉਣ ਵਾਲੇ ਸਮੇਂ 'ਚ ਇਸ ਦੀ ਹੋਰ ਵੈਲਿਊਏਸ਼ਨ ਵਧਾਈ ਜਾਏਗੀ ਤਾਂ ਕਿ ਕਿਸਾਨ ਸਾਡੇ drone ਰਾਹੀਂ ਖੇਤੀ ਕਰਨ ਤੇ ਪਾਣੀ ਤੋਂ ਵੀ ਬਚਣ ਅਤੇ ਜੋ ਲੇਬਰ ਦੀ ਸਮੱਸਿਆ ਹੈ ਉਸ ਤੋਂ ਵੀ ਛੁਟਕਾਰਾ ਮਿਲ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।